ਹਾਂਜੀ ਸਰ ਮੇਰਾ ਬੱਚਾ ਵੀ ਕੋਈ ਦੱਸਿਆ ਨਹੀਂ ਛੁੱਟੀਆਂ ਵਾਲੋਂ ਕਹਰੇ ਸੀ ਕੋਈ ਮੈਸੇਜ ਨਹੀਂ ਸਰ ਕੁਛ ਨਹੀਂ ਆਇਆ ਸੀ ਮੈਸੇਜ ਹੀ ਡੀਕ ਦੇ ਰਹਿਆ ਰਾਤੀ ਵੀ 11 ਵਜੇ ਤੱਕ ਅਸੀਂ ਫੋਨ ਕਰਦੇ ਰਹਿਆ ਫੋਨ ਨਹੀਂ ਸੀ ਲੱਗ ਰਿਆ ਸਾਰੇ ਨਾਲ ਅਹੀਂ ਕਹਾਂ ਕਿ ਪਲੀਜ਼ ਸਾਡੇ ਬੱਚੇ ਦੱਸੋ ਕਿੱਥੇ ਆ ਕੋਈ ਮਤਲਬ ਕੁਝ ਨਹੀਂ ਸਵੇਰੇ ਜੱਕਦਾ ਮਾਨੂੰ ਇਹ ਪਤਾ ਲੱਗਾ ਉਹ ਵੀ ਸਾਨੂੰ ਕਿਸੇ ਨੇ ਥੋ ਫੋਨ ਕੀਤਾ ਗਬੂਰੀ ਚੋਕੇ ਉਹਦੇ ਤੋਂ ਪਾਣੀ ਕੋਈ ਨਹੀਂ ਆਇਆ ਸਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਣੀ ਸਰ ਪਾਣੀ ਵੱਧਦਾ ਜਾਂਦਾ ਸਰ ਸਾਡੇ ਬੱਚੇ ਪਤਾ ਨਹੀਂ ਉੱਥੇ ਕਿਸਰਾਉਂ ਕਿੰਨੇ ਕੁ ਬੱਚੇ ਦੱਸੋ ਜੀ ਸਰ ਹਜ਼ਾਰ ਦੇ ਲਾਗੇ ਬੱਚੇ ਯਾਰ ਇਲਾਕੇ ਕੋਈ ਨਹੀਂ ਪਹੁੰਚਿਆ ਸਰ ਸਰ ਉਹਨਾਂ ਨੂੰ ਪਹੁੰਚਣਾ ਚਾਹੀਦਾ ਕਿਉਂਕਿ ਬੱਚਿਆਂ ਦਾ ਮਾਮਲਾ ਸਰ ਜਰੂਰ ਆਣਾ ਚਾਹੀਦਾ ਬਹੁਤ ਸਰ ਫੋਨ ਕੀਤੇ ਆਪਾਂ ਡੀਸੀ ਨੂੰ ਵੀ ਫੋਨ ਕੀਤੇ ਆ ਸਾਰਿਆਂ ਨੂੰ ਫੋਨ ਕੀਤੇ ਆ ਸਚੰਦੀਗਰ ਤੱਕ ਫੋਨ ਕੀਤਾ ਵਾ ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਰ ਦੇਖਿਆ ਗਿਆ ਕਿ ਕੱਲ ਉਹਨਾਂ ਨੂੰ ਛੁੱਟੀ ਦਾ ਮੈਸੇਜ ਦਿੱਤਾ ਗਿਆ ਸੀ ਕਿ ਉਹ ਕੋਈ ਮੈਸੇਜ ਨਹੀਂ ਆਇਆ ਸਰ ਹਾਂ ਜੀ ਗਰੁੱਪ 'ਚ ਕੋਈ ਮੈਸੇਜ ਨਹੀਂ ਆਇਆ ਕਿ ਛੁੱਟੀਆਂ ਪੈ ਗਈਆਂ ਬੱਚਿਆਂ ਨੂੰ ਲੈ ਜਾਓ ਅਸੀਂ ਮੈਸੇਜ ਹੀ ਢੀਕ ਦੇ ਰਹੇ ਆਂ ਕੋਈ ਉੱਤੇ ਸਕੂਲ ਸਕੂਲ ਦੇ ਵਿੱਚ ਕਿਸੇ ਦਾ ਘਰ ਹੋਈ ਹੋਈ ਹੈ ਮੇਰੀ ਕਿਸੇ ਨਾਲ ਜਦੋਂ ਪਾਣੀ ਆਇਆ ਉਦੋਂ ਗੱਲ ਹੋਈ ਹੈ ਟੀਚਰ ਨਾਲ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਕਾਰਵਾਈ ਕਰਦੇ ਪਈਆਂ ਕਿਸਤੀਆਂ ਆਉਣ ਲੱਗੀਆਂ ਬੱਸਾਂ ਆਉਣ ਲੱਗੀਆਂ ਸਰ ਇਹ ਹੀ ਲਾੜੇ ਲਾਈ ਜਾਂਦੇ ਆ ਬੱਸਾਂ ਆਉਣ ਲੱਗੀਆਂ ਕਿਸਤੀਆਂ ਆਉਣ ਲੱਗੀਆਂ ਆਹੀਂ 에어로ਪਲੇਨਾਂ ਲੱਗੇ ਆ ਅਹੀਂ ਬੱਚਿਆਂ ਨੂੰ ਸੇਵ ਕਰ ਲਾਂਗੇ ਪਰ ਸਰ ਅਜੇ ਤੱਕ ਕੁਝ ਨਹੀਂ ਹੋਣ ਲਿਆ ਸਰ ਬਹੁਤ ਫੋੜੇ ਸ਼ੌਂਕ ਹਾਂਜੀ 4 ਕਿਲੋ ਦਾ ਇਹਦਾ ਬੱਚਾ ਸਰ ਮੇਰਾ ਬੱਚਾ ਹੁਣ ਠੀਕ ਕਲਾਸ ਚ ਹੋ ਗਿਆ ਸੇਮੇ ਕਲਾਸ ਆਇਆ ਹੀ ਸਰ ਕਦੀ ਇਹ ਨਾ ਨਹੀਂ ਪ੍ਰੋਬਲਮ ਨਹੀਂ ਆਈ ਹੈ ਪ੍ਰੋਬਲਮ ਪਹਿਲੀ ਵਾਰ ਆਈ ਹੈ ਸਰ ਬਹੁਤ ਸਾਨੂੰ ਤਾਂ ਸਵੇਰ ਤੱਕ ਵੀ ਇਹ 7:30 ਵਜੇ ਤੱਕ ਵੀ ਇਹ ਵੀਰੇ ਮੈਸੇਜ ਪਾਏ ਗਏ ਨੇ ਕਿ ਇੱਥੇ ਪਾਣੀ ਨਹੀਂ ਆਇਆ ਹੈਗਾ ਇਹੀ ਗੱਲ ਕਹੀ ਜਾਂਦੇ ਨੇ ਇੱਥੇ ਪਾਣੀ ਨਹੀਂ ਆਇਆ ਹੈਗਾ ਤਾਂ ਦੇ ਦਿਲ ਕਰਦਾ ਬੱਚੇ ਲੈ ਜਾਓ ਨਹੀਂ ਦਿਲ ਕਰਦਾ ਰਹਿਣ ਦਿਓ ਜਿਹੜੀ ਮੈਡਮ ਇਹ ਮੈਸੇਜ ਪਾ ਰਹੀ ਉਹ ਖੁਦ ਲੀਫ ਤੇ ਗਈ ਹੋਈ ਹੈ ਤੇ ਅੰਦਰ ਮੈਡਮ ਦੇ ਨਾਲ ਗੱਲ ਹੋਈ ਆ ਹੁਣ ਉਹ ਕਹਿੰਦੇ ਨੇ 5:30 ਫੁੱਟ ਤੱਕ ਪਾਣੀ ਆ ਚੁੱਕਾ ਵਾ ਤੇ ਅਸੀਂ ਤਾਂ ਉੱਪਰ ਬੈਠੇ ਹਾਂ ਸੈਕਿੰਡ ਫਲੋਰ ਤੇ ਸਰ ਬੱਚੇ ਲੈ ਕੇ ਬੈਠੇ ਹੋਏ ਐ ਇੱਥੇ ਬੱਚਿਆਂ ਨੂੰ ਕੀ ਖਾਣ ਨੂੰ ਨਹੀਂ ਚਾਹੀਦਾ ਬੱਚਿਆਂ ਨੂੰ ਕੀ ਪੀਣ ਨੂੰ ਨਹੀਂ ਚਾਹੀਦਾ ਇਹਨਾਂ ਦਾ ਫਰਜ਼ ਇਹ ਬਣਦਾ ਸੀ ਸਾਨੂੰ ਕੱਲ ਹੀ ਮੈਸੇਜ ਕਰਦੇ ਕਿ ਆਪਣੇ ਬੱਚੇ ਤੁਸੀਂ ਲੈ ਜਾਓ ਸਾਡੇ ਬੱਚੇ ਸਾਡੇ ਕੋਲ ਹੁੰਦੇ ਆਪਾਂ ਕਿਸ ਤਰ੍ਹਾਂ ਵੀ ਰੱਖਦੇ ਸੀ ਜਿਸ ਇਸ ਹਾਲਾਤ ਟਿਕਨੂ ਹੀ ਸਾਡੇ ਸਾਰਿਆਂ ਨਾਲ ਵੀਰੇ ਅਸੀਂ ਥਾਣੇ ਤੋਂ ਵੀ ਹੋ ਕੇ ਆਏ ਆ ਥਾਣੇ ਉਹ ਇੱਥੋਂ ਵਾਲੇ ਥਾਣੇ ਵਾਲੇ ਕਹਿੰਦੇ ਕੀ ਆਹ ਸਾਡੇ ਹਲਕੇ ਚ ਨਹੀਂ ਪੈਂਦਾ ਧਮੂੜੀ ਜਾ ਕੇ ਕੰਪਲੇਂਟ ਕਰੋ ਧਮੂੜੀ ਵਾਲਿਆਂ ਨੂੰ ਫੋਨ ਕਰਿਆ ਉਹ ਕਹਿੰਦੇ ਅਸੀਂ ਤਾਂ ਖੁਦ ਡੁੱਬੇ ਹੋਏ ਆ ਅਸੀਂ ਤੁਹਾਨੂੰ ਕਿਵੇਂ ਬਚਾਈਏ ਅਸੀਂ ਤਾਂ ਇਹ ਮੰਨ ਕਰਦੇ ਸਾਡੇ ਬੱਚੇ ਹਨ ਮਿਲ ਜਾਣ ਬਸ ਜਿੱਦਾਂ ਵੀ ਹੈ ਸਾਡੇ ਬੱਚੇ ਹਨ ਮਿਲਣ ਬਸ ਸਾਡੇ ਕੋਲ ਆ ਜਾ ਸਾਡੇ ਬੱਚੇ ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹਾਂਜੀ ਮੇਰੀ ਬੇਟੀ ਆ ਤੇ ਸਾਡੇ ਗਵਾਂਢ ਨਾਲ ਮੇਰੇ ਆਏ ਬੰਦੇ ਸਾਡੇ ਦੋ ਬੱਚੇ ਦੋ ਬੱਚੀਆਂ ਨੇ ਸਾਡੀਆਂ ਤੇ ਅਸੀਂ ਸਾਰੇ ਬੱਚਿਆਂ ਦਾ ਇੱਕ ਦਾ ਪ੍ਰਨੀਤ ਕੌਰ ਆ ਇੱਕ ਦਾ ਮਨਸੀਦਤ ਕੌਰ ਆ ਚਾਹੇ ਤਾਂ ਕੋਈ ਵਿਸ਼ਾਸ਼ਿਆਂ ਦਾ ਕੁਝ ਨਹੀਂ ਸਰ ਅਸੀਂ ਕੱਲੇ ਨੂੰ ਸਵੇਰੇ 10 ਵਜੇ ਫੋਨ ਕੀਤਾ ਸੀਗਾ ਕਿ ਪਾਣੀ ਆ ਗਿਆ ਤੇ ਬੱਚੇ ਆਪਾਂ ਲੈ ਜੀਏ ਇਹ ਕਹਿੰਦੇ ਕਿ ਨਹੀਂ ਇੱਥੇ ਕੁਝ ਨਹੀਂ ਇਹ ਵਜਾ ਬਿਲਕੁਲ ਬੱਚੇ ਸੇਫ ਨਹੀਂ ਕੁਝ ਨਹੀਂ ਆ ਤੇ ਸਵੇਰ ਤੋਂ ਹੁਣ ਕੋਣ ਕਰਦੇ ਪਿਆ ਜੇ ਤੁਹਾਡੇ ਕੋ ਪਹੁੰਚ ਹੈਗੀ ਆ ਤੇ ਤੁਸੀਂ ਆ ਇੱਥੇ ਆ ਕੇ ਦੇ ਬੱਚੇ ਆਪਣੇ ਲੈ ਜੀ ਹੁਣ ਇੱਥੇ ਪਹੁੰਚ ਕਿੱਦਾਂ ਕਰੀਏ ਤੁਸੀਂ ਆਪ ਦੱਸੋ ਬੰਦਾ ਨਹੀਂ ਜਾ ਸਕਦਾ ਕੋ ਗੱਡੀ ਨਹੀਂ ਕੋ ਟਰੈਕਟਰ ਨਹੀਂ ਜਾ ਸਕਦਾ ਕਿੱਦਾਂ ਪਹੁੰਚ ਕਰੀਏ ਕਿੱਦਾਂ ਦੇ ਸਕੂਲ ਦੀ ਅੰਗਲੀ ਹੈ ਇਹਨਾਂ ਦੀ ਅੰਗਲੀ ਹੈ ਜੀ ਜਦੋਂ ਡੀਸੀ ਸਾਹਿਬ ਦਾ ਆਰਡਰ ਪਰਸੋਂ ਤੋਂ ਪਰਸੋਂ ਸ਼ਾਮ ਤੋਂ ਪਰਸੋਂ ਸ਼ਾਮ ਤੋਂ ਕੱਲ ਸਵੇਰ ਤੋਂ ਆਰਡਰ ਹੋ ਗਿਆ ਸਾਰੇ ਸਕੂਲਾਂ ਦੀ ਇਹਨਾਂ ਕਿਉਂ ਨਹੀਂ ਕੀਤਾ ਇਹਨਾਂ ਕੋਈ ਡਿਸੀਜਨ ਨਹੀਂ ਲਿਆ ਸਰ ਹੁਣ ਕੀ ਮੰਗ ਕਰਦੇ ਹੁਣ ਮੰਗ ਇਹੀ ਕਰਦੇ ਆ ਕਿ ਸਾਡੇ ਬੱਚੇ